ਕਿਆ ਹੰਸ ਕਿਆ ਬਗਲਾ ਜਾ ਕੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਨਾਅਰਾ ਜਿਹੜਾ ਉਹ ਬੁਲੰਦ ਕਰਾਂਗੇ। ਕਹਿੰਦੇ ਜਿਹਦੀ ਅੱਖਾਂ ਵਿੱਚ ਫਤਿਹ ਉਹਦੀ ਲੱਖਾਂ ਵਿੱਚ ਫਤਿਹ, ਜਿਹਦੀ ਬੁੱਲ੍ਹਾਂ ਵਿੱਚ ਫਤਿਹ ਉਹਦੀ ਕੁੱਲਾਂ ਵਿੱਚ ਫਤਿਹ, ਜਿਹਦੀ ਜ਼ੁਬਾਨ ਉੱਤੇ ਫਤਿਹ ਉਹਦੀ ਸਾਰੇ ਜਹਾਨ ਉੱਤੇ ਫਤਿਹ। ਸਾਰੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜਿਹੜੀ ਇਹ ਫਿਲਮ ਹੈ ਬੀਬੀ ਰਜਨੀ ਦੇ ਜੀਵਨ ਤੇ ਬਣੀ ਹੈ, ਉਹਦੇ ਲਈ ਸਾਰੇ ਇਕੱਠੇ ਹੋਏ ਸੀ। ਮੇਰੇ ਨਾਲ ਫੌਜੀ ਸਾਹਿਬ, ਕੋਚ ਸਾਹਿਬ, ਕੁਲਵਿੰਦਰ ਜੀ, ਸੋਨੀ ਢੱਲਾ ਜੀ, ਇੱਧਰ ਪ੍ਰਧਾਨ ਜੀ, ਮੈਂ ਸਭ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਦੇ ਵਿੱਚ ਜੋ ਮੈਂ ਅੱਜ ਦੇ ਜਿਹੜੀ ਇਹ ਫਿਲਮ ਹੈ, ਅੱਜ ਇਹਦੀ ਬੜੀ ਲੋੜ ਤੇ ਜ਼ਰੂਰਤ ਸੀ ਅੱਜ ਦੇ ਸਮਾਜ ਨੂੰ ਸੇਧ ਦੇਣ ਵਾਸਤੇ। ਪੁਰਾਣੇ ਸਮੇਂ ਦੇ ਵਿੱਚ ਪਿਤਾ ਦਾ ਜਿਹੜਾ ਕਿੰਨਾ ਸਤਿਕਾਰ ਸੀ। ਬੀਬੀ ਰਜਨੀ ਦਾ ਜਿਹੜਾ ਪਿਤਾ ਸੀ ਉਹ ਇੱਕ ਰਾਜਾ ਸੀ। ਸੱਤ ਉਹ ਭੈਣਾਂ ਸੀਗੀਆਂ, ਜਿਹਦੇ ਵਿੱਚੋਂ ਬਾਕੀ ਭੈਣਾਂ ਨੂੰ ਪੁੱਛਦਾ ਤੁਸੀਂ ਕਿਹਦਾ ਦਿੱਤਾ ਖਾਂਦੇ ਹੋ, ਤਾਂ ਉਹ ਇੱਕੋ ਹੀ ਸਵਾਲ ਕਰਦੇ ਸੀ, ਪਿਤਾ ਜੀ ਤੁਹਾਡਾ। ਜਿਹੜੀ ਬੀਬੀ ਰਜਨੀ ਸੂਝਵਾਨ, ਐਜੂਕੇਟਡ, ਪੜ੍ਹੀ ਲਿਖੀ ਉਸ ਸਮੇਂ ਦੀ, ਉਹ ਕਹਿਣ ਲੱਗੀ ਪਿਤਾ ਜੀ ਸਭ ਨੂੰ ਦੇਣ ਵਾਲਾ ਪ੍ਰਮਾਤਮਾ। ਇਸ ਸ਼ਬਦ ਤੋਂ ਖਫਾ ਹੋ ਕੇ ਰਾਜੇ ਨੇ ਜਿਹੜਾ ਉਹਦਾ ਵਿਆਹ ਇੱਕ ਪਿੰਗਲੇ ਦੇ ਨਾਲ ਕਰਤਾ ਤੇ ਉਸ ਨੇ ਆਪਣੇ ਪਿਤਾ ਦੇ ਬਚਨ ਨੂੰ ਸਿਰਮੁਖ ਮੰਨ ਕੇ ਉਸ ਪਿੰਗਲੇ ਨਾਲ ਵਿਆਹ ਕਰਵਾਇਆ ਤੇ ਘਰੋਂ ਤੁਰ ਪਈ, ਘਰੋਂ ਕੱਢਤਾ ਸੀ ਤੇ ਪਿੰਡਾਂ ਵਿੱਚ ਦੀ ਜਾਂਦੀ ਜਾਂਦੀ ਉਹਨੂੰ ਸਿਰ ਦੇ ਉੱਤੇ ਆਪਦੇ ਚੱਕ ਕੇ ਇੱਕ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ। ਉੱਥੇ ਇੱਕ ਕੌਤਕ ਵਰਤਿਆ। ਚੌਥੇ ਪਾਤਸ਼ਾਹ ਮਹਾਰਾਜ ਉਦੋਂ ਉੱਥੇ ਗੱਦੀ ਨਸੀਨ ਸੀਗੇ। ਜਦੋਂ ਉਹ ਪ੍ਰਸ਼ਾਦਾ ਲੈਣ ਵਾਸਤੇ ਰਜਨੀ ਉਸ ਗੁਰਦੁਆਰੇ ਦੇ ਵਿੱਚ ਗਈ, ਉਹ ਤੋਂ ਬਾਹਰ ਜਿਹੜਾ ਅੱਜ ਉਹ ਹਰਮੰਦਰ ਸਾਹਿਬ ਦੁੱਖ ਭੰਜਨੀ ਬੇਰੀ ਜਿਹੜੀ, ਉੱਥੇ ਉਹ ਬੈਠਾ ਸੀ। ਉਹਨੇ ਦੇਖਿਆ ਕਾਗੋ ਹੰਸ ਕਰੇ, ਕਾਲੇ ਕਾਂ ਉਸ ਉਹਦੇ ਤਲਾਅ ਦੇ ਵਿੱਚ ਛਾਲ ਮਾਰਦੇ ਆ ਤੇ ਬੱਗੇ ਹੋ ਕੇ ਨਿਕਲ ਜਾਂਦੇ ਆ। ਉਸ ਕੌਤਕ ਨੂੰ ਦੇਖ ਕੇ ਬੀਬੀ ਰਜਨੀ ਦੇ ਪਤੀ ਨੇ ਉਸ ਪਾਣੀ ਦੇ ਵਿੱਚ ਛਾਲ ਮਾਰੀ, ਉਹਦੀ ਜਿਹੜੀ ਕੰਚਨ ਦੇਹ ਤੇ ਸਵਸਥ ਦੇਹ ਹੋ ਗਈ ਸੀ। ਜਦੋਂ ਬੀਬੀ ਰਜਨੀ ਪ੍ਰਸ਼ਾਦਾ ਲੈ ਕੇ ਵਾਪਸ ਆਈ ਤਾਂ ਉਹਨੇ ਦੇਖਿਆ ਵੀ ਇਹ ਤਾਂ ਕੋਈ ਸਵਸਥ ਬੰਦਾ ਬੈਠਾ, ਸ਼ਾਇਦ ਇਹਦੇ ਇਹਨੇ ਮੇਰਾ ਪਤੀ ਹੈ ਜਿਹੜਾ ਉਹ ਮਾਰਤਾ ਜਾਂ ਇੱਥੇ ਕਿਤੇ ਡਬੋਤਾ। ਫਿਰ ਜਦੋਂ ਬੀਬੀ ਰਜਨੀ ਨੇ ਉਹਦਾ ਵਚਨ, ਉਹਦੀ ਗੱਲ ਨੂੰ ਨਾ ਮੰਨਿਆ ਤਾਂ ਚੌਥੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਦਾ ਨਿਆਂ ਕੀਤਾ ਸੀ। ਉਹ ਕਹਿਣ ਲੱਗੇ ਭਾਈ ਇਹ ਤੇਰਾ ਪਤੀ ਆ, ਇਹ ਦੁੱਖ ਕੱਟਣ ਵਾਲੀ ਜਗ੍ਹਾ, ਅੱਜ ਵੀ ਉੱਥੇ ਜੇ ਸ਼ਰਧਾ ਪ੍ਰੇਮ ਨਾਲ ਕੋਈ ਜਾਂਦਾ ਤਾਂ ਉਹ ਸਾਰੇ ਦੁੱਖ ਕੱਟੇ ਜਾਂਦੇ ਆ। ਜਿੰਨੇ ਵੀ ਪੰਜਾਬ ਦੇ ਜਾਂ ਆਲ ਦੁਨੀਆ ਦੇ ਵਸਨੀਕ ਨੇ, ਅਸੀਂ ਸਾਰੀ ਟੀਮ ਤੇ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਫਿਲਮ ਹੈ ਤੀਹ ਤੀਹ ਅਗਸਤ ਨੂੰ ਜਿਹੜੀ ਇਹ ਲਾਂਚ ਹੋਣੀ ਹੈ, ਸਾਰੇ ਲੋਕ ਇਹਨੂੰ ਦੇਖਣ ਵਾਸਤੇ ਜ਼ਰੂਰ ਜਾਣ। ਸੋਨੀ ਢੱਲਾ ਵੀਰ ਜੀ ਨੇ ਜਦੋਂ ਸਾਨੂੰ ਬੁਲਾਇਆ ਬੜੀ ਖੁਸ਼ੀ ਹੋਈ, ਸਾਨੂੰ ਫਿਲਮ ਰਿਲੀਜ਼ਿੰਗ ਦਾ ਜਿਹੜਾ ਇਹ ਮੌਕਾ ਮਿਲਿਆ ਔਰ ਇਸ ਟੀਮ ਨਾਲ ਮਿਲ ਕੇ ਬੜੀ ਖੁਸ਼ੀ ਹੋਈ, ਜਿਨ੍ਹਾਂ ਦਾ ਅੱਜ ਇੱਕ ਪਰਪਸ ਹੈ। ਜਿਵੇਂ ਅਸੀਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਦਾ ਮਤਲਬ ਇਹ ਸੀ ਕਿ ਜੇ ਦੁਨੀਆ ਦੇ ਵਿੱਚ ਜਿਉਣਾ ਹੈ, ਹਵਾ ਪਾਣੀ ਮਿੱਟੀ ਇਹ ਜ਼ਰੂਰੀ ਹੈ। ਪੁਰਾਣੇ ਸਮੇਂ ਦੇ ਵਿੱਚ ਗੁਰੂ ਸ਼ਬਦ ਦਾ ਐਡਾ ਸਤਿਕਾਰ ਸੀ, ਜੇ ਗੁਰੂ ਕਹਿੰਦਾ ਖੂਹ ਛਾਲ ਮਾਰ ਜੋ, ਛਾਲ ਮਾਰ ਜਾਂਦੇ ਸੀ। ਇਸ ਕਰਕੇ ਜਿਹੜਾ ਪਿਤਾ ਦਾ ਸ਼ਬਦ ਸੀ, ਜਿਵੇਂ ਰਜਨੀ ਨੇ ਆਪਣੇ ਪਿਤਾ ਦਾ ਹੁਕਮ ਮੰਨਿਆ ਉਦੋਂ ਸਾਰੇ ਲੋਕ ਮੰਨਦੇ ਸੀ। ਇਸ ਕਰਕੇ ਪਾਣੀ ਪਿਤਾ ਕਿਹਾ ਗਿਆ ਵੀ ਪਿਤਾ ਜੀ ਨਾਲ ਸਤਿਕਾਰ ਹੈ ਜਿਹੜਾ ਪਾਣੀ ਨੂੰ ਦਿਓ।
ਤੇ ਜਿਹੜਾ ਮਾਤਾ ਧਰਤ ਮਹੱਤਵ ਵੀ ਮਾਂ ਨਾਲੋਂ ਵੀ ਵੱਡਾ ਮਹੱਤਵ ਜਿਹੜਾ ਮਿੱਟੀ ਨੂੰ ਦਿਓ। ਇਹ ਜਿਹੜੀ ਟੀਮ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ। ਇਕਵੰਜਾ ਹਜ਼ਾਰ, ਕਲੈਪਿੰਗ ਜ਼ਰੂਰ ਕਰ ਦਿਓ, ਇਕਵੰਜਾ ਹਜ਼ਾਰ ਦਰਖਤ ਇਸ ਟੀਮ ਨੇ ਲਾਉਣਾ ਹੈ ਤੇ ਅਸੀਂ ਇਹਨਾਂ ਨਾਲ ਮਿਲ ਕੇ ਬੜੀ ਖੁਸ਼ੀ ਹੋਈ। ਅਸੀਂ ਸਾਰੇ ਸਹਿਯੋਗ ਕਰਾਂਗੇ। ਅਸੀਂ ਪਹਿਲਾਂ ਵੀ ਫੌਜੀ ਸਾਹਿਬ, ਮੇਰੇ ਵੀਰ ਜੀ ਸੋਨੀ ਢੱਲਾ ਜੀ ਦਰਖਤ ਬਹੁਤ ਲਾ ਰਹੇ ਹਾਂ। ਅਸੀਂ ਪਹਿਲਾਂ ਵੀ ਇੱਕੀ ਹਜ਼ਾਰ ਦਰਖਤ ਲਾਇਆ, ਅੱਜ ਸਾਡੀ ਜ਼ਿੰਦਗੀ ਦੇ ਨਾਲ ਜਿਹੜਾ ਇਕਵੰਜਾ ਹਜ਼ਾਰ ਦਰਖਤ ਹੋਰ ਜੁੜ ਜੂਗਾ। ਮੈਂ ਸਾਰਿਆਂ ਨੂੰ ਮੈਸੇਜ ਦੇਵਾਂਗਾ, ਪਵਨ ਪਾਣੀ ਨੂੰ ਜਿਹੜਾ ਆਪਾਂ ਸੰਭਾਲ ਕੇ ਰੱਖੀਏ, ਵਾਤਾਵਰਨ ਨੂੰ ਆਉਣ ਵਾਲੇ ਸਮੇਂ ਜ਼ਰੂਰੀ ਹੈ। ਇਹ ਫਿਲਮ ਦੇਖਣ ਜਿਹੜੀ ਸਾਰੇ ਵੀਰ ਉੱਥੇ ਪਹੁੰਚਣ ਜਾਣ। ਅੱਜ ਅੱਜ ਇਸ ਫਿਲਮ ਦੀ ਬੜੀ ਲੋੜ ਸੀ। ਮੈਂ ਕਬੱਡੀ coach Harjeet Singh Kular, M L K major league kabaddi federation Lanka Tony academy ਤੋਂ ਸਾਰੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਗੋ ਹੰਸ ਕਰੇ।